ਹਲਵਾਈ ਸਾਹਿਬ, ਮਾੜਾ ਜਿਹਾ ਆਪਦੀ ਦੁਕਾਨ ਦਾ ਐਡਰੈਸ ਦੱਸ ਦਿਓ। ਮੇਰੀ ਦੁਕਾਨ ਤੇ ਆਉਣਾ ਹੋਵੇ ਨਾ, ਤਾਂ ਐਡਰੈਸ ਪੁੱਛਣ ਦੀ ਲੋੜ ਨਹੀਂ ਕਿਸੇ ਨੂੰ। ਮੇਰੀ ਦੁਕਾਨ ਤੇ ਜਿਹੜੀਆਂ ਪੁਰਾਣੀਆਂ ਮਠਿਆਈਆਂ ਪਈਆਂ, ਉਹ ਮਠਿਆਈਆਂ ਦਾ ਮੁਸ਼ਕ ਹੀ ਇੰਨਾ, ਤੈਨੂੰ ਸੁੰਘ ਕੇ ਹੀ ਪਤਾ ਲੱਗ ਜਾਣਾ ਮੇਰੀ ਦੁਕਾਨ ਦਾ। ਅੱਜ ਤੁਹਾਨੂੰ ਇੱਕ ਹਲਵਾਈ ਨਾਲ ਮਿਲਵਾਉਣੇ ਆ, ਜਿਹੜਾ ਹਲਵਾਈ ਕਹਿੰਦਾ ਕਿ ਮੇਰੇ ਕੋਲ 30 ਕਿਸਮ ਦੀ ਬਰਫੀ ਆ, 30 ਕਿਸਮ ਦੀ। ਘਾਰੂ ਸਾਹਿਬ, ਸੱਚੀ ਮੁੱਚੀ ਗੱਲ ਆ ਕਿ ਮੇਰੇ ਕੋਲ 30 ਤਰ੍ਹਾਂ ਦੀ ਬਰਫੀ ਆ, 30 ਤਰ੍ਹਾਂ ਦੀ। ਅੱਛਾ, ਤੇ ਤੁਹਾਡੇ ਕੋਲ 30 ਕਿਸਮ ਦੀ ਬਰਫੀ ਆ, ਤਾਂ ਅਲੱਗ-ਅਲੱਗ ਕਿਸਮ ਬਾਰੇ ਸਾਨੂੰ ਸਮਝਾਓ। ਬਈ ਬਰਫੀ ਦੀ ਵੈਰਾਈਟੀ 'ਚ ਕੋਈ ਜ਼ਿਆਦਾ ਫਰਕ ਨਹੀਂਗਾ। ਬਸ ਗੱਲ ਇਹ ਆ ਵੀ ਜਿਹੜਾ ਸਵਾਦ ਇੱਕ ਵਾਰੀ ਮੇਰੇ ਕੋਲੋਂ ਬਣ ਗਿਆ ਨਾ, ਦੂਜੀ ਵਾਰ ਨਹੀਂ ਮੇਰੇ ਤੋਂ ਬਣਿਆ। ਇਸੇ ਤਰ੍ਹਾਂ ਹੀ ਵੈਰਾਈਟੀਆਂ ਵੱਧਦੀਆਂ ਗਈਆਂ। ਸਾਰੀ ਦੀ ਸਾਰੀ ਰੱਖੀ ਕਾਹਤੋਂ ਬੈਠਾ? ਤੇਰੀ ਵਿਕਦੀ ਕਿਉਂ ਨਹੀਂ ਫਿਰ? ਸਭ ਤੋਂ ਵੱਡੀ ਗੱਲ ਘਾਰੂ ਸਾਹਿਬ, ਖੱਟਾ ਲੱਡੂ ਸਿਰਫ ਮੇਰੀ ਦੁਕਾਨ ਤੋਂ ਮਿਲੂਗਾ ਤੁਹਾਨੂੰ, ਹੋਰ ਕਿਤੋਂ ਨਹੀਂ ਮਿਲਦਾ। ਰੰਗ ਵਿੱਚ ਜਾਂ ਸਵਾਦ ਵਿੱਚ? ਰੰਗ ਵਿੱਚ ਵੀ ਤੇ ਸਵਾਦ ਵਿੱਚ ਵੀ। ਤੇਰੀ ਦੁਕਾਨ ਦੀ ਕੋਈ ਖਾਸ ਗੱਲ ਦੱਸ। ਘਾਰੂ ਸਾਹਿਬ, ਤੁਸੀਂ ਸੁਣਿਆ ਹੀ ਹੋਣਾ ਵੀ ਪੁਰਾਣਾ 100 ਦਿਨ ਤੇ ਨਵਾਂ 9 ਦਿਨ। 100 ਦਿਨ ਪੁਰਾਣਾ ਲੱਡੂ ਸਿਰਫ ਮੇਰੀ ਦੁਕਾਨ ਤੋਂ ਮਿਲੂਗਾ। ਤੂੰ ਇੰਨੀ ਪੁਰਾਣੀ ਮਠਿਆਈ ਕਿਉਂ ਰੱਖ ਰੱਖੀ ਆ? ਤੇਰੇ ਵਰਗਾ ਨਾ ਮੇਰੀ ਮਠਿਆਈ ਦੇ ਕੋਲ ਖੜਾ ਹੁੰਦਾ ਤੇ ਕਿਸੇ ਬੂੰਦੀ ਦੇ ਦਾਣੇ ਤੇ ਮੱਖੀ ਬਹਿ ਜੇ, ਕਹੂਗਾ, "ਉਸਤਾਦ ਜੀ, ਆਹ ਬੂੰਦੀ ਦੇ ਦਾਣੇ ਤੇ ਮੱਖੀ ਬਹਿ ਗਈ, ਮੈਂ ਖਾ ਲਾਂ?" ਹਲਵਾਈ ਸਾਹਿਬ, ਮਾੜਾ ਜਿਹਾ ਆਪਦੀ ਦੁਕਾਨ ਦਾ ਐਡਰੈਸ ਦੱਸ ਦਿਓ। ਮੇਰੀ ਦੁਕਾਨ ਤੇ ਆਉਣਾ ਹੋਵੇ ਨਾ, ਤਾਂ ਐਡਰੈਸ ਪੁੱਛਣ ਦੀ ਲੋੜ ਨਹੀਂ ਕਿਸੇ ਨੂੰ। ਕਿਉਂ? ਮੇਰੀ ਦੁਕਾਨ ਤੇ ਜਿਹੜੀਆਂ ਪੁਰਾਣੀਆਂ ਮਠਿਆਈਆਂ ਪਈਆਂ, ਉਹ ਮਠਿਆਈਆਂ ਦਾ ਮੁਸ਼ਕ ਹੀ ਇੰਨਾ, ਤੈਨੂੰ ਸੁੰਘ ਕੇ ਹੀ ਪਤਾ ਲੱਗ ਜਾਣਾ ਮੇਰੀ ਦੁਕਾਨ ਦਾ। ਸਹੀ ਗੱਲ ਆ, ਸਹੀ ਗੱਲ ਆ। ਜਦੋਂ ਮੈਂ ਦੁਕਾਨ ਦਾ ਸ਼ਟਰ ਚੱਕਦਾ ਨਾ, ਨਾਲ ਵਾਲੀਆਂ ਦੁਕਾਨਾਂ ਵਾਲੇ ਸ਼ਟਰ ਸਿੱਟ ਜਾਂਦੇ ਆ। ਹਲਵਾਈ ਸਾਹਿਬ, ਇਹ ਦੱਸੋ ਤੇ ਫਿਰ ਨਾਲ ਵਾਲੀਆਂ ਦੁਕਾਨਾਂ ਵਾਲੇ ਸ਼ਟਰ ਕਾਹਤੋਂ ਬੰਦ ਕਰ ਜਾਂਦੇ ਆ? ਸ਼ਟਰ ਤਾਂ ਉਹਨਾਂ ਨੇ ਆਪੇ ਹੀ ਸਿੱਟਣੇ ਆ। 100-100 ਦਿਨ ਪੁਰਾਣੀ ਮਠਿਆਈ ਦੀ ਖੁਸ਼ਬੂ ਕਿਤੇ ਘੱਟ ਹੁੰਦੀ ਆ? ਇਹੋ ਜਿਹੀ ਖੁਸ਼ਬੂ 'ਚ ਨਹੀਂ ਕੋਈ ਖੜ ਸਕਦਾ, ਬੰਦ ਹੀ ਕਰਨੀਆਂ ਪੈਂਦੀਆਂ ਦੁਕਾਨਾਂ ਉਹਨਾਂ ਨੂੰ। ਇਹੋ ਜਿਹੀ ਖੁਸ਼ਬੂ 'ਚ ਨਹੀਂ ਕੋਈ ਖੜ ਸਕਦਾ, ਬੰਦ ਹੀ ਕਰਨੀਆਂ ਪੈਂਦੀਆਂ ਦੁਕਾਨਾਂ ਉਹਨਾਂ ਨੂੰ।